ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਵੀਡੀਓ ਡਾਇਰੈਕਟਰ ਤੇ ਰਾਈਟਰ rabby tiwana ਬਾਰੇ, ਜੋ ਕਿ ਯਾਰ ਜਿਗਰੀ ਕਸੂਤੀ ਡਿਗਰੀ ਤੇ yaar chale bahar ਵਰਗੀਆਂ ਸੁਪਰਹਿੱਟ ਵੈਬ ਸੀਰੀਜ਼ ਲੋਕਾਂ ਲਈ ਲੈ ਕੇ ਆਏ ਤੇ ਲੋਕ ਉਹਨਾਂ ਦੇ ਕੰਮ ਨੂੰ ਕਾਫੀ ਪਸੰਦ ਕਰ ਰਹੇ ਨੇ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਉਹਨਾਂ ਦੇ ਜਨਮ ਬਾਰੇ, ਵਿਆਹ ਬਾਰੇ, ਸਟਰਗਲ ਬਾਰੇ ਤੇ ਉਹਨਾਂ ਦੀ ਪਰਸਨਲ ਲਾਈਫ ਬਾਰੇ। ਸੋ ਪੂਰੀ ਜਾਣਕਾਰੀ ਲਈ ਵੀਡੀਓ ਨਾਲ ਚਿਪਕੇ ਰਹੋ। ਸੋ ਸਭ ਤੋਂ ਪਹਿਲਾਂ rabby tiwana ਦਾ ਜਨਮ ਇੱਕੀ ਮਈ ਉੱਨੀ ਸੌ ਤਰਾਨਵੇਂ ਨੂੰ ਜ਼ਿਲ੍ਹਾ ਸੰਗਰੂਰ ਦੇ ਸ਼ਹਿਰ ਮਲੇਰਕੋਟਲਾ, ਪੰਜਾਬ ਦੇ ਵਿੱਚ ਹੋਇਆ। ਇਹਨਾਂ ਦੇ ਪਿਤਾ ਦਾ ਨਾਮ ਹੈ ਸਰਦਾਰ ਗੁਰਮੁਖ ਸਿੰਘ ਟਿਵਾਣਾ, ਜੋ ਕਿ ਪੇਸ਼ੇ ਵਜੋਂ ਐਡਵੋਕੇਟ ਨੇ, ਤੇ ਇਹਨਾਂ ਦੀ ਮਾਤਾ ਜੀ ਦਾ ਨਾਮ ਹੈ ਲਖਵਿੰਦਰ ਕੌਰ ਟਿਵਾਣਾ। ਜੇ ਇਹਨਾਂ ਦੇ ਵਿਆਹ ਬਾਰੇ ਗੱਲ ਕਰੀਏ ਤਾਂ ਇਹਨਾਂ ਦਾ ਵਿਆਹ ਬਰਜਿੰਦਰ ਕੌਰ ਦੇ ਨਾਲ ਹੋ ਚੁੱਕਿਆ ਹੈ। ਇਹਨਾਂ ਨੇ ਆਪਣੀ ਸਕੂਲ ਦੀ ਪੜ੍ਹਾਈ ਡੀਏਵੀ ਪਬਲਿਕ ਸਕੂਲ ਮਲੇਰਕੋਟਲਾ ਤੋਂ ਪੂਰੀ ਕੀਤੀ। ਉਸ ਤੋਂ ਬਾਅਦ ਥਾਪਰ ਕਾਲਜ ਪਟਿਆਲਾ ਤੋਂ ਆਈਟੀਆਈ ਵਿੱਚ ਡਿਪਲੋਮਾ ਕਰਨ ਲਈ ਐਡਮਿਸ਼ਨ ਲਈ ਤੇ ਇਨਫੋਰਮੇਸ਼ਨ ਟੈਕਨੋਲੋਜੀ ਦੇ ਵਿੱਚ ਡਿਪਲੋਮਾ ਕੀਤਾ। ਪਰ ਕਿਤੇ ਨਾ ਕਿਤੇ rabby tiwana ਨੂੰ ਬਚਪਨ ਤੋਂ ਹੀ ਫਿਲਮ ਮੇਕਿੰਗ ਦਾ ਬਹੁਤ ਸ਼ੌਂਕ ਸੀ ਤੇ ਉਹ ਇਸ ਬਾਰੇ ਕਾਫੀ ਕੁਝ ਨਵਾਂ ਸਿੱਖਣਾ ਚਾਹੁੰਦਾ ਸੀ, ਜਿਸ ਕਰਕੇ ਉਹਨਾਂ ਨੇ ਟੀਵੀ ਐਂਡ ਫਿਲਮ ਪ੍ਰੋਡਕਸ਼ਨ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਕੈਂਪਸ ਡਿਪਾਰਟਮੈਂਟ ਤੋਂ ਬੀਟੈਕ ਕੀਤੀ। ਪੜ੍ਹਾਈ ਦੌਰਾਨ ਉਹ ਸ਼ਾਰਟ ਫਿਲਮਾਂ ਬਣਾਉਂਦੇ ਰਹਿੰਦੇ ਸੀ। ਐਦਾਂ ਉਹ ਵੀਡੀਓ ਡਾਇਰੈਕਸ਼ਨ ਦੀਆਂ ਬਰੀਕੀਆਂ ਹੌਲੀ-ਹੌਲੀ ਸਿੱਖਦੇ ਰਹੇ। rabby tiwana ਨੇ ਪ੍ਰੋਫੈਸ਼ਨਲ ਤੌਰ ਤੇ ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਪਹਿਲੀ ਵਾਰ ਸ਼ਾਰਟ ਮੂਵੀ ਬਣਾਈ, ਜਿਸ ਦਾ ਨਾਂ ਸੀ ਸੀਕਰੇਟ ਬੁਲਟ। ਇਸ ਤੋਂ ਬਾਅਦ ਉਹਨਾਂ ਨੇ ਹੋਰ ਵੀ ਕਈ ਸ਼ਾਰਟ ਮੂਵੀਜ਼ ਬਣਾਈਆਂ, ਜਿੱਦਾਂ ਕਿ ਪੁਰਜਾ, ਧੀ ਦਾ ਸਿਵਾ। ਇਹਨਾਂ ਮੂਵੀਜ਼ ਲਈ ਉਹਨਾਂ ਨੂੰ ਅਵਾਰਡਸ ਵੀ ਮਿਲੇ। ਪਰ rabby tiwana ਕੁਝ ਵੱਖਰਾ ਕਰਨਾ ਚਾਹੁੰਦੇ ਸੀ, ਇਸੇ ਲਈ ਯੂਨੀਵਰਸਿਟੀ ਪੜ੍ਹਨ ਵੇਲੇ ਉਹਨਾਂ ਨੇ ਵੈਬ ਸੀਰੀਜ਼ ਬਣਾਉਣ ਬਾਰੇ ਸੋਚਿਆ। ਉਹਨਾਂ ਨੇ ਪੁਖਰਾਜ ਭੱਲਾ ਤੇ ਆਪਣੇ ਕਈ ਹੋਰ ਸਾਥੀਆਂ ਨਾਲ ਇਸ ਬਾਰੇ ਸਲਾਹ ਕੀਤੀ ਤੇ ਉਹਨਾਂ ਦੇ ਯਾਰ ਦੋਸਤਾਂ ਨੂੰ rabby tiwana ਦਾ ਵੈਬ ਸੀਰੀਜ਼ ਬਣਾਉਣ ਦਾ ਆਈਡੀਆ ਵਧੀਆ ਲੱਗਿਆ। ਸਾਰਿਆਂ ਨੇ rabby tiwana ਦੀ ਫੁੱਲ ਸਪੋਰਟ ਕੀਤੀ। ਐਦਾਂ ਰਲ ਮਿਲ ਕੇ ਯਾਰ ਜਿਗਰੀ ਕਸੂਤੀ ਡਿਗਰੀ ਵੈਬ ਸੀਰੀਜ਼ ਬਣਾਈ ਗਈ। ਇਸ ਵੈਬ ਸੀਰੀਜ਼ ਦੇ ਹਿੱਟ ਹੋਣ ਤੋਂ ਬਾਅਦ rabby tiwana ਨੇ ਆਪਣੀ ਅਗਲੀ ਵੈਬ ਸੀਰੀਜ਼ yaar chale bahar ਦਾ ਟ੍ਰੇਲਰ ਅਠਾਰਾਂ ਜਨਵਰੀ ਦੋ ਹਜ਼ਾਰ ਬਾਈ ਨੂੰ ਰਿਲੀਜ਼ ਕੀਤਾ ਤੇ ਛੱਬੀ ਜਨਵਰੀ ਦੋ ਹਜ਼ਾਰ ਬਾਈ ਨੂੰ yaar chale bahar ਦਾ ਪਹਿਲਾ ਐਪੀਸੋਡ ਰਿਲੀਜ਼ ਹੋਇਆ। ਪਹਿਲੇ ਸੀਜ਼ਨ ਨੂੰ ਲੋਕਾਂ ਨੇ ਕਾਫੀ ਪਸੰਦ ਕੀਤਾ ਤੇ ਹੁਣ ਇਸ ਵੈਬ ਸੀਰੀਜ਼ ਦੇ ਦੂਜੇ ਸੀਜ਼ਨ ਨੂੰ ਵੀ ਲੋਕ ਉਦਾਂ ਹੀ ਪਿਆਰ ਦੇ ਰਹੇ ਨੇ। ਉਹਨਾਂ ਦੀ yaar chale bahar web series ਵੀ ਸੁਪਰ ਡੁਪਰ ਹਿੱਟ ਜਾ ਰਹੀ ਹੈ। ਤੋ ਇਦਾਂ ਜੋ ਲੋਕ ਕਹਿੰਦੇ ਸੀ ਕਿ ਪੰਜਾਬ ਵਿੱਚ ਵੈਬ ਸੀਰੀਜ਼ ਨਹੀਂ ਚੱਲਦੀਆਂ, rabby tiwana ਨੇ ਆਪਣੀ ਮਿਹਨਤ ਨਾਲ ਕਈਆਂ ਦੇ ਮੂੰਹ ਵੀ ਬੰਦ ਕੀਤੇ। ਇਹ ਦੋਵੇਂ ਵੈਬ ਸੀਰੀਜ਼ rabby tiwana ਨੇ ਆਪ ਹੀ ਲਿਖੀਆਂ। ਉਹ ਵੀਡੀਓ ਡਾਇਰੈਕਸ਼ਨ ਦੇ ਨਾਲ ਨਾਲ ਇੱਕ ਵਧੀਆ ਲੇਖਕ ਵੀ ਨੇ। ਸੋ ਇਹ ਸੀ ਵੀਡੀਓ ਡਾਇਰੈਕਟਰ rabby tiwana ਦੀ life story. ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ik c dessi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।